ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਵਿਸਾਖੀ ਤੋਂ ਪਹਿਲਾਂ ਪਹਿਲਾਂ ਇਹ ਇੱਕ ਕੰਮ ਕਰ ਲਓ ਤਾਂ ਦੇਖਣਾ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ, ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਤੁਹਾਡੀ ਝੋਲੀ ਦੇ ਵਿੱਚ ਪੈ ਜਾਣਗੀਆਂ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਬਹੁਤ ਕਿਰਪਾ ਕਰਨਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਜੋ ਮੰਗੋਗੇ ਨਾ, ਉਹੀ ਮਿਲ ਜਾਵੇਗਾ। ਮਹਾਂਪੁਰਖ ਜੀ ਕਹਿੰਦੇ, ਦੁਨਿਆਵੀ ਸੁੱਖ ਤਾਂ ਬਹੁਤ ਛੋਟੀ ਗੱਲ ਆ। ਜੋ ਆਪਾਂ ਇਹ ਪੈਸਾ, ਘਰ ਬਾਰ, ਕੋਠੀਆਂ ਕਾਰਾਂ ਮੰਗਦੇ ਆ, ਇਹ ਤਾਂ ਬਹੁਤ ਛੋਟੀ ਚੀਜ਼ ਆ। ਇਹ ਕੰਮ ਕੀਤਿਆਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਦਰਗਾਹੀ ਸੁੱਖ ਵੀ ਮਿਲ ਜਾਂਦੇ ਆ, ਜੰਮਣਾ ਮਰਨਾ ਸਫਲ ਹੋ ਜਾਂਦਾ ਹੈ। ਸੋ ਇਹ ਕੰਮ ਕਿਹੜਾ ਹੈ, ਇਹਦੇ ਬਾਰੇ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਹੁਣ ਟਾਈਮ ਨਹੀਂ ਆ ਤਾਂ ਜਦੋਂ ਵੀ ਤੁਹਾਨੂੰ ਟਾਈਮ ਮਿਲਿਆ, ਤੁਸੀਂ ਇਹ ਵੀਡੀਓ ਨੂੰ ਕਲਿੱਕ ਕਰਕੇ ਸੁਣਨਾ ਸ਼ੁਰੂ ਕਰ ਦਿਓ। ਪਰ ਬੇਨਤੀ ਇਹ ਆ ਕਿ ਕੱਟ ਕੱਟ ਕੇ ਨਹੀਂ ਸੁਣਨਾ, ਇਹ ਵੀਡੀਓ ਨੂੰ ਪੂਰਾ ਸੁਣਿਓ ਤਾਂ ਗੱਲ ਸਮਝ ਦੇ ਵਿੱਚ ਆਉਣੀ ਆ। ਕਿਉਂਕਿ ਸੰਗਤ ਜੀ, ਅੱਜ ਦੀ ਇਹ ਵੀਡੀਓ ਨੂੰ ਜਿੰਨੇ ਸੁਣ ਲਿਆ, ਜਿੰਨੇ ਇਹ ਕੰਮ ਕਰ ਲਿਆ, ਸਮਝੋ ਉਹਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਕਲਗੀਧਰ ਪਾਤਸ਼ਾਹ ਜੀ ਨੂੰ ਪਾ ਲਿਆ। ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦੇ ਲਈ ਪਾਠ ਕਰਦੇ ਹਾਂ, ਸੇਵਾ ਕਰਦੇ ਹਾਂ। ਪਰ ਸੰਗਤ ਜੀ, ਜਿੰਨੀ ਦੇਰ ਤੱਕ ਇਹ ਕੰਮ ਨਾ ਕੀਤਾ, ਉਨੀ ਦੇਰ ਤੱਕ ਸਾਡੇ ਕੀਤੇ ਹੋਏ ਪਾਠ, ਕੀਤੀ ਹੋਈ ਸੇਵਾ, ਦਾਨ ਪੁੰਨ ਦਾ ਵੀ ਸਾਨੂੰ ਕੋਈ ਲਾਭ ਫਾਇਦਾ ਨਹੀਂ ਮਿਲਣਾ। ਇਹ ਕੰਮ ਕੀਤਿਆਂ ਹੀ guru ਦੀ ਖੁਸ਼ੀ ਮਿਲਣੀ ਆ, guru ਦੀ ਕਿਰਪਾ ਹੋਣੀ ਆ। ਪਰ ਇਹ ਕਿਹੜਾ ਕੰਮ ਆ, ਇਹ ਦੱਸਣ ਤੋਂ ਪਹਿਲਾਂ guru ਇਤਿਹਾਸ ਦੀ ਇੱਕ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਹ ਸਾਖੀ ਸੁਣ ਕੇ ਗੱਲ ਚੰਗੀ ਤਰ੍ਹਾਂ ਸਮਝ ਦੇ ਵਿੱਚ ਆ ਜਾਵੇਗੀ। ਇਹ ਸਾਖੀ ਹੈ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੀ। ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਅੰਮ੍ਰਿਤਸਰ ਵਿਖੇ ਸ੍ਰੀ ਦਰਬਾਰ ਸਾਹਿਬ ਵਿਖੇ ਸਰੋਵਰ ਦੀ ਸੇਵਾ ਚੱਲ ਰਹੀ ਸੀ। ਕਹਿੰਦੇ ਉਹਨਾਂ ਵੇਲਿਆਂ ਦੀ ਗੱਲ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਇੱਕ ਬਹੁਤ ਪਿਆਰਾ ਸਿੱਖ ਉਹਨਾਂ ਦੇ ਕੋਲ ਆਇਆ। ਪਰ ਕਹਿੰਦੇ ਇਹ ਮਨੁੱਖ ਸਿੱਖ ਬਣਨ ਤੋਂ ਪਹਿਲਾਂ ਕਿਸੇ ਪੀਰ ਨੂੰ ਮੰਨਦਾ ਸੀ ਅਤੇ ਪੀਰ ਨੂੰ ਪੂਰੀ ਸ਼ਰਧਾ ਭਾਵਨਾ ਦੇ ਨਾਲ ਮੰਨਦਾ ਸੀ। ਪਰ ਕਹਿੰਦੇ ਜਦੋਂ ਹੀ ਇਹਨੇ ਗੁਰਸਿੱਖਾਂ ਦੇ ਮੂੰਹੋਂ ਗੁਰੂ ਸਾਹਿਬ ਜੀ ਦੀਆਂ ਸਿਫਤਾਂ ਸੁਣਨੀਆਂ ਤਾਂ ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੀ ਤਾਂਘ ਪੈਦਾ ਹੋਣੀ ਕਿ ਮੈਂ ਵੀ ਦੇਖਾਂ ਤਾਂ ਸਹੀ, ਇਹ ਸਿੱਖਾਂ ਦਾ ਐਸਾ ਕਿਹੜਾ guru ਆ ਜਿਹਦੀਆਂ ਇੰਨੀਆਂ ਸਿਫਤਾਂ ਕਰਦੇ ਨੇ। ਕਹਿੰਦੇ ਏਦਾਂ ਹੀ ਗੁਰਸਿੱਖਾਂ ਦੇ ਮੂੰਹੋਂ ਗੁਰੂ ਸਾਹਿਬ ਜੀ ਦੀਆਂ ਸਿਫਤਾਂ ਸੁਣ ਸੁਣ ਕੇ, ਗੁਰੂ ਸਾਹਿਬ ਜੀ ਦੀ ਕਿਰਪਾ ਬਾਰੇ ਸੁਣ ਸੁਣ ਕੇ ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਪ੍ਰਤੀ ਪ੍ਰੇਮ, ਪਿਆਰ, ਭਰੋਸਾ ਪੈਦਾ ਹੋ ਗਿਆ, ਦਰਸ਼ਨਾਂ ਦੀ ਤਾਂਘ ਪੈਦਾ ਹੋ ਗਈ। ਤੇ ਕਹਿੰਦੇ ਇੱਕ ਦਿਨ ਮਨ ਦੇ ਵਿੱਚ ਫੈਸਲਾ ਕਰ ਲਿਆ ਕਿ ਅੱਜ ਮੈਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਜਾਣਾ ਹੈ।
ਪਰ ਕਹਿੰਦੇ ਜਿੱਥੇ ਗੁਰੂ ਸਾਹਿਬ ਜੀ ਦੇ ਪ੍ਰਤੀ ਮਨ ਦੇ ਵਿੱਚ ਪ੍ਰੇਮ ਪਿਆਰ ਪੈਦਾ ਹੋ ਚੁੱਕਿਆ ਸੀ, ਪਰ ਦੂਜੇ ਪਾਸੇ ਪੀਰ ਦੀ ਨਾਰਾਜ਼ਗੀ ਦਾ ਵੀ ਡਰ, ਕਿਉਂਕਿ ਆਪਾਂ ਆਪਣੇ ਆਸ-ਪਾਸ ਵੀ ਕਈ ਲੋਕ ਇਦਾਂ ਦੇ ਦੇਖਦੇ ਆ ਜੋ ਡਰ ਕਰਕੇ ਹੀ ਪੀਰਾਂ ਦੀ ਜਗ੍ਹਾ ਤੇ ਜਾ ਕੇ ਮੱਥਾ ਟੇਕਦੇ ਨੇ, ਦੀਵੇ ਜਲਾਉਂਦੇ ਨੇ, ਕਹਿੰਦੇ ਕਿਤੇ ਸਾਡਾ ਪੀਰ ਨਾਰਾਜ਼ ਨਾ ਹੋ ਜਾਵੇ। ਤੇ ਕਹਿੰਦੇ ਇਦਾਂ ਦਾ ਹੀ ਡਰ ਉਹ ਸਿੱਖ ਦੇ ਮਨ ਦੇ ਵਿੱਚ ਸੀ ਕਿ ਮੇਰਾ ਪੀਰ ਮੇਰੇ ਤੋਂ ਨਾਰਾਜ਼ ਨਾ ਹੋ ਜਾਵੇ। ਪਰ guru ਦੇ ਉੱਤੇ ਭਰੋਸਾ, guru ਦੇ ਪ੍ਰਤੀ ਪ੍ਰੇਮ ਪਿਆਰ, ਇਹ ਵੀ ਤਾਂ ਕੋਈ ਚੀਜ਼ ਸੀ ਨਾ। ਅੰਦਰਲੀ ਖਿੱਚ ਹੋਰ ਵਧੀ ਤੇ ਮਨ ਦੇ ਵਿੱਚ ਫੈਸਲਾ ਕਰ ਲਿਆ ਵੀ ਹੁਣ ਜੋ ਮਰਜ਼ੀ ਹੋ ਜਾਵੇ guru ਸਾਹਿਬ ਜੀ ਦੇ ਦਰਸ਼ਨ ਕਰਨ ਜਾਣਾ ਹੈ। ਇਹ ਸਿੱਖ ਨੇ, ਜਿਸ ਸਿੱਖ ਦਾ ਨਾਮ ਇਤਿਹਾਸ ਦੇ ਵਿੱਚ ਭਾਈ ਬਹਿਲੋ ਜੀ ਆਇਆ ਹੈ। ਸੰਗਤ ਜੀ, ਕੁਝ ਇਤਿਹਾਸਕਾਰ ਲਿਖਦੇ ਆ ਵੀ ਜਦੋਂ ਇਹ ਸਿੱਖ ਨੇ, ਭਾਈ ਬਹਿਲੋ ਜੀ ਨੇ guru ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਜਾਣ ਦਾ ਫੈਸਲਾ ਕੀਤਾ, ਉਦੋਂ ਹੀ ਮਨ ਦੇ ਵਿੱਚ ਇਹ ਅਰਦਾਸ ਬੇਨਤੀ ਕਰ ਲਈ ਕਿ ਜੇ ਪੀਰ ਦੇ ਵਿੱਚ ਤਾਕਤ ਹੋਈ ਤਾਂ ਮੈਨੂੰ guru ਸਾਹਿਬ ਜੀ ਵੱਲ ਜਾਣ ਤੋਂ ਰੋਕ ਲਵੇਗਾ। ਪਰ ਕੁਝ ਇਤਿਹਾਸਕਾਰ ਇਹ ਲਿਖਦੇ ਆ ਕਿ ਜਦੋਂ ਭਾਈ ਬਹਿਲੋ ਜੀ guru ਸਾਹਿਬ ਜੀ ਵੱਲ ਨੂੰ ਚੱਲੇ, ਨਦੀ ਪਾਰ ਕਰਨ ਦੇ ਲਈ ਬੇੜੀ ਦੇ ਵਿੱਚ ਬੈਠੇ, ਤੇ ਕਹਿੰਦੇ ਉਸ ਵੇਲੇ ਇਹਨਾਂ ਨੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ, ਮੈਂ ਜਿਹਦਾ ਵੀ ਹਾਂ ਉਹ ਮੈਨੂੰ ਲੈ ਜਾਵੇ। ਤਾਂ ਕਹਿੰਦੇ ਪਾਣੀ ਦਾ ਵਹਾਅ ਭਾਈ ਬਹਿਲੋ ਜੀ ਨੂੰ ਅੰਮ੍ਰਿਤਸਰ ਵੱਲ ਲੈ ਗਿਆ। ਜਦੋਂ ਬਿਨਾਂ ਰੁਕਾਵਟ, ਬਿਨਾਂ ਕਿਸੇ ਪਰੇਸ਼ਾਨੀ ਦੇ ਨਦੀ ਪਾਰ ਕਰ ਲਈ ਤੇ guru ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸ਼੍ਰੀ ਹਰਿਮੰਦਰ ਸਾਹਿਬ ਪਹੁੰਚਿਆ, ਜਿੱਥੇ ਕਿ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਸਰੋਵਰ ਦੀ ਸੇਵਾ ਕਰਵਾ ਰਹੇ ਸਨ। ਕਹਿੰਦੇ ਇਹਨੇ ਜਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਰੱਜ ਰੱਜ ਦਰਸ਼ਨ ਕੀਤੇ, guru ਸਾਹਿਬ ਜੀ ਨੂੰ ਮੱਥਾ ਟੇਕਿਆ ਅਤੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਆਪਣੀ ਸ਼ਰਨ ਚ ਲੈ ਲਓ, ਮੈਨੂੰ ਵੀ ਕੋਈ ਸੇਵਾ ਦਿਓ। ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਬਚਨ ਕੀਤੇ ਕਿ ਭਾਈ ਸਿੱਖਾ, guru ਦੀ ਸ਼ਰਨ ਸ਼ਰਧਾ ਨਾਲ ਮਿਲਦੀ ਆ। ਜੇ guru ਦੇ ਪ੍ਰਤੀ ਮਨ ਦੇ ਵਿੱਚ ਸ਼ਰਧਾ ਹੈ, ਸੇਵਾ ਦੀ ਭਾਵਨਾ ਹੈ, ਤਾਂ ਸਮਝੋ ਤੁਹਾਡੇ ਕਾਰਜ ਆਪੇ ਹੀ ਸਿੱਧ ਹੋਣਗੇ। ਸ਼ਰਧਾ ਹੀ ਭਗਤੀ ਦਾ ਮੂਲ ਆ। ਕਹਿੰਦੇ ਇਹ ਬਚਨ ਸੁਣ ਕੇ ਉਸੇ ਦਿਨ ਤੋਂ ਹੀ ਭਾਈ ਬਹਿਲੋ ਜੀ ਨੇ ਆਪਣੇ ਮਨ ਦੇ ਵਿੱਚ ਵਸਾ ਲਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਰਹਿੰਦਿਆਂ ਹੋਇਆਂ ਮਨ ਲਾ ਕੇ ਸੇਵਾ ਕਰਨ ਲੱਗਾ। ਕਹਿੰਦੇ ਕਈ ਵਾਰ ਕੁਝ ਸੇਵਾਦਾਰ ਮਜ਼ਾਕ ਮਜ਼ਾਕ ਦੇ ਵਿੱਚ ਭਾਈ ਬਹਿਲੋ ਜੀ ਨੂੰ ਸਭ ਤੋਂ ਭਾਰੀ ਟੋਕਰੀ, ਸਭ ਤੋਂ ਭਾਰਾ ਟੋਕਰਾ ਚੁਕਾ ਦਿੰਦੇ ਸਨ। ਪਰ ਕਹਿੰਦੇ ਭਾਈ ਬਹਿਲੋ ਜੀ ਬਿਨਾਂ ਝਿਜਕ, ਬਿਨਾਂ ਕਿੰਤੂ ਪਰੰਤੂ ਕੀਤਿਆਂ ਮਨ ਲਾ ਕੇ ਸੇਵਾ ਕਰਦਾ ਰਹਿੰਦਾ। ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਵੀ ਇਹ ਸਿੱਖ ਨੂੰ ਸੇਵਾ ਕਰਦਿਆਂ ਨੂੰ ਦੇਖਦੇ। ਕੁਝ ਇਤਿਹਾਸਕਾਰ ਇਹ ਵੀ ਲਿਖਦੇ ਆ ਕਿ ਜਦੋਂ ਭਾਈ ਸਾਹਿਬ ਜੀ ਦੇ ਸਿਰ ਦੇ ਉੱਤੇ ਟੋਕਰਾ ਰੱਖਿਆ ਜਾਂਦਾ ਤਾਂ ਟੋਕਰਾ ਸਿਰ ਤੋਂ ਕਾਫੀ ਉੱਚਾ ਹੁੰਦਾ ਸੀ, ਭਾਵ ਕਿ ਇੰਨਾ ਭਾਰ ਚੁੱਕਣ ਦੇ ਬਾਵਜੂਦ ਵੀ ਸਿੱਖ ਨੂੰ ਭਾਰ ਮਹਿਸੂਸ ਹੀ ਨਹੀਂ ਸੀ ਹੁੰਦਾ। ਸੋ ਕਹਿੰਦੇ ਮਨ ਲਾ ਕੇ ਸੇਵਾ ਕਰਨ ਲੱਗਾ। ਇੱਕ ਦਿਨ ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਦੇਖਿਆ ਕਿ ਸਰੋਵਰ ਦੇ ਵਿੱਚ ਜੋ ਇੱਟ ਲੱਗ ਰਹੀ ਆ, ਉਹ ਇੱਟਾਂ ਕੱਚੀਆਂ ਨੇ। ਤਾਂ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਿੱਖ ਸੇਵਾਦਾਰਾਂ ਨੂੰ ਬੁਲਾ ਕੇ ਕਿਹਾ ਕਿ ਭਾਈ, ਇਹ ਇੱਟਾਂ ਕੱਚੀਆਂ ਕਿਉਂ ਆ ਰਹੀਆਂ ਨੇ, ਪਤਾ ਲਗਾਓ। ਤਾਂ ਕਹਿੰਦੇ ਜਦੋਂ ਪਤਾ ਲਗਾਇਆ ਤਾਂ ਉਹ ਭੱਠੇ ਵਾਲੇ ਨੇ ਕਿਹਾ ਵੀ ਜੇ ਇੱਟਾਂ ਨੂੰ ਪਕਾਉਣ ਦੇ ਲਈ ਬਹੁਤ ਸਾਰਾ ਛੋਟਾ ਛੋਟਾ ਬਾਲਣ ਚਾਹੀਦਾ ਹੈ ਜਾਂ ਕਹਿ ਲਓ ਕੂੜਾ ਕਰਕਟ ਚਾਹੀਦਾ ਹੈ, ਜਿਵੇਂ ਗਲੀਆਂ ਦੇ ਵਿੱਚ ਜੋ ਵੀ ਛੋਟਾ ਮੋਟਾ ਬਾਲਣ ਜਾਂ ਕੋਈ ਵੀ ਕੂੜਾ ਕਰਕਟ ਹੋਵੇ, ਉਹ ਪਾ ਕੇ ਜੇਕਰ ਇੱਟਾਂ ਨੂੰ ਪਕਾਇਆ ਜਾਵੇ ਤਾਂ ਇੱਟਾਂ ਬਹੁਤ ਪੱਕਣਗੀਆਂ। ਕਹਿੰਦੇ ਹੁਣ ਇਹ ਸੇਵਾ ਕਰਨ ਤੋਂ ਸਾਰਿਆਂ ਨੇ ਹੀ ਪੈਰ ਪਿੱਛੇ ਖਿੱਚ ਲਿਆ, ਕਿਉਂਕਿ ਗਲੀ ਗਲੀ ਦੇ ਵਿੱਚੋਂ ਕੂੜਾ ਚੁੱਕਣਾ ਇਹ ਸਭ ਦੇ ਲਈ ਸੌਖਾ ਨਹੀਂ ਸੀ। ਪਰ ਜਿਹਨੇ ਆਪਦਾ ਮਨ ਹੀ guru ਨੂੰ ਦੇ ਦਿੱਤਾ, ਜਿਹੜਾ ਸੰਪੂਰਨ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਦਾ ਹੋ ਚੁੱਕਿਆ ਸੀ, ਜਿਹਦਾ ਭਰੋਸਾ guru ਤੇ ਬਣ ਗਿਆ, ਕਹਿੰਦੇ ਉਹਨੇ ਹੱਸ ਕੇ ਇਹ ਸੇਵਾ ਲੈ ਲਈ। ਭਾਵ ਕਿ ਭਾਈ ਬਹਿਲੋ ਜੀ ਨੇ ਇਹ ਸੇਵਾ ਆਪਣੇ ਹਿੱਸੇ ਲਈ। ਕਹਿੰਦੇ ਉਸ ਵਕਤ ਜੋ ਵੀ ਭਾਈ ਬਹਿਲੋ ਜੀ ਦੇ ਕੋਲ ਪੈਸੇ ਸਨ, ਕਹਿੰਦੇ ਉਹਨਾਂ ਪੈਸਿਆਂ ਦੇ ਨਾਲ ਉਹਨਾਂ ਨੇ ਇੱਕ ਗੱਡਾ ਤੇ ਬਲਦ ਖਰੀਦਿਆ। ਤੇ ਕਹਿੰਦੇ ਸਵੇਰ ਤੋਂ ਹੀ ਉਹ ਕੂੜਾ ਕਰਕਟ ਚੁੱਕਣ ਦੇ ਲਈ ਤੁਰ ਪੈਂਦੇ, ਗੱਡਾ ਲੱਦ ਕੇ ਭੱਠੇ ਤੇ ਲਿਆਉਂਦੇ, ਉੱਥੇ ਉਹਦੇ ਨਾਲ ਇੱਟਾਂ ਪਕਾਈਆਂ ਜਾਂਦੀਆਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਪੱਕੀਆਂ ਇੱਟਾਂ ਆਉਂਦੀਆਂ ਦੇਖੀਆਂ ਤਾਂ ਪੁੱਛਿਆ, ਤਾਂ ਸੇਵਾਦਾਰਾਂ ਨੇ ਦੱਸਿਆ ਵੀ ਇਹ ਸਾਰੀ ਸੇਵਾ ਇਸ ਤਰੀਕੇ ਦੇ ਨਾਲ ਭਾਈ ਬਹਿਲੋ ਜੀ ਕਰ ਰਹੇ ਨੇ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਉਹ ਸਿੱਖ ਤੇ ਹੋਰ ਵੀ ਵੱਧ ਗਈ। ਕਹਿੰਦੇ ਇਸ ਤਰ੍ਹਾਂ ਜਦੋਂ ਸਰੋਵਰ ਦੀ ਸੇਵਾ ਸੰਪੂਰਨ ਹੋ ਗਈ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦੀਵਾਨ ਸਜਾਏ। ਕਹਿੰਦੇ ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਣ ਕੇ ਪੁੱਛਿਆ ਵੀ ਭਾਈ ਸਾਰੇ ਸਿੱਖ ਸੇਵਾਦਾਰ ਆ ਗਏ ਆ? ਕਹਿੰਦੇ ਸਭ ਨੇ ਕਿਹਾ ਆ ਗਏ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਫਿਰ ਕਿਹਾ ਵੀ ਸਾਰੇ ਹੀ ਸਿੱਖ, ਸਾਰੇ ਹੀ ਸੇਵਾਦਾਰ ਦੀਵਾਨ ਵਿੱਚ ਆ ਗਏ ਆ? ਤੇ ਕਿਸੇ ਨੇ ਕਿਹਾ ਕਿ ਨਹੀਂ ਪਾਤਸ਼ਾਹ, ਉਹ ਬਹਿਲੋ ਕਮਲਾ ਰਹਿੰਦਾ ਏ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਕੋਈ ਗੱਲ ਨਹੀਂ, ਉਹਨੂੰ ਵੀ ਆ ਲੈਣ ਦਿਓ, ਫਿਰ ਦੀਵਾਨ ਸ਼ੁਰੂ ਕਰਦੇ ਆ। ਕਹਿੰਦੇ ਜਦੋਂ ਭਾਈ ਬਹਿਲੋ ਜੀ ਆਏ ਤਾਂ ਸਭ ਤੋਂ ਪਿੱਛੇ ਬੈਠ ਗਏ। ਕਹਿੰਦੇ ਇੱਧਰ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਦੀਨ ਦਿਆਲ ਭਾਈ ਬਹਿਲੋ ਜੀ ਨੂੰ ਕਹਿਣ ਲੱਗੇ ਕਿ ਭਾਈ ਸਿੱਖਾ, ਪਿੱਛੇ ਕਿਉਂ ਬੈਠ ਗਿਆ ਹੈ, ਅੱਗੇ ਆ ਕੇ ਬੈਠੋ। ਕਹਿੰਦੇ ਉਹ ਸਿੱਖ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਕੱਪੜੇ ਬਹੁਤ ਗੰਦੇ ਆ, ਮੇਰੇ ਵਿੱਚੋਂ ਮੁਸ਼ਕ ਆਉਂਦਾ ਹੈ, ਪਾਤਸ਼ਾਹ, ਮੇਰੇ ਚੋਂ ਬਦਬੂ ਆਉਂਦੀ ਹੈ। ਪਰ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਫਿਰ ਕਿਹਾ ਕਿ ਨਹੀਂ, ਤੁਸੀਂ ਅੱਗੇ ਆਓ। ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਇਹ ਪਿਆਰਾ ਸਿੱਖ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਗਿਆ ਤਾਂ ਕਹਿੰਦੇ ਜਾ ਕੇ ਫੇਰ ਕਹਿਣ ਲੱਗਾ ਕਿ ਪਾਤਸ਼ਾਹ, ਮੇਰੇ ਗੰਦੇ ਕੱਪੜਿਆਂ ਕਰਕੇ ਮੇਰੇ ਵਿੱਚੋਂ ਮੁਸ਼ਕ ਆ ਰਿਹਾ ਹੈ। ਕਹਿੰਦੇ ਇਹਨੇ ਸਿਰ ਤੇ ਬੰਨ੍ਹਣ ਵਾਲਾ ਉਹ ਸਾਫਾ ਜਦੋਂ ਲਾਹਿਆ ਤਾਂ ਸੱਚਮੁੱਚ ਸਿਰ ਦੇ ਵਿੱਚੋਂ ਬਹੁਤ ਜ਼ਿਆਦਾ ਮੁਸ਼ਕ ਆ ਰਿਹਾ ਸੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਪਿਆਰ ਦੇ ਨਾਲ ਸਿਰ ਤੇ ਹੱਥ ਫੇਰਿਆ ਤੇ ਮੰਨੋ ਕਿ ਭਾਈ ਬਹਿਲੋ ਜੀ ਦੇ ਸਾਰੇ ਹੀ ਦੁੱਖ ਰੋਗ ਕੱਟੇ ਗਏ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹ ਸਿੱਖ ਨੂੰ ਗਲ ਨਾਲ ਲਾ ਲਿਆ ਤੇ ਗਲ ਨਾਲ ਲਾ ਕੇ ਬਚਨ ਕੀਤੇ, ਭਾਈ ਬਹਿਲੋ, ਸਭ ਤੋਂ ਪਹਿਲਾਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਉਹ ਸਿੱਖ ਦੀ ਸੇਵਾ ਭਾਵਨਾ ਤੋਂ, ਸ਼ਰਧਾ ਤੋਂ ਇੰਨੇ ਖੁਸ਼ ਹੋਏ ਕਿ ਕਹਿਣ ਲੱਗੇ ਵੀ ਦੱਸ ਸਿੱਖਾ, ਤੈਨੂੰ ਕੀ ਚਾਹੀਦਾ ਹੈ? ਕਹਿੰਦੇ ਇਸ ਸਿੱਖ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਤੁਹਾਡਾ ਦਿੱਤਾ ਸਭ ਕੁਝ ਕਬੂਲ ਆ, ਮੈਨੂੰ ਕੁਝ ਨਹੀਂ ਚਾਹੀਦਾ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ ਵਚਨ ਕੀਤੇ, ਪਰ ਇਹਨੇ ਅੱਗੋਂ ਫਿਰ ਉਹੀ ਜਵਾਬ ਦਿੱਤਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਹਾਡਾ ਦਿੱਤਾ ਸਭ ਕੁਝ ਕਬੂਲ ਆ। ਕਹਿੰਦੇ ਤੀਸਰੀ ਵਾਰ ਪਾਤਸ਼ਾਹ ਜੀ ਨੇ ਕਿਹਾ ਵੀ ਹੁਣ ਇਹ ਬਚਨ ਖਾਲੀ ਨਾ ਹੋਵੇ, ਤੂੰ ਇੰਜ ਕਰ, ਆਪਣੇ ਇਹ ਸਿਰ ਦਾ ਪਰਨਾ ਭੁੰਜੇ ਜ਼ਮੀਨ ਤੇ ਵਿਛਾ ਲਾ। ਕਹਿੰਦੇ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਉਹ ਸਿੱਖ ਨੇ ਆਪਣਾ ਪਰਨਾ ਧਰਤੀ ਤੇ ਵਿਛਾ ਦਿੱਤਾ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ, ਹੁਣ ਇਸ ਤਰ੍ਹਾਂ ਕਰ, ਇਹ ਪਰਨੇ ਨੂੰ ਇਕੱਠਾ ਕਰ। ਕਹਿੰਦੇ ਜਦੋਂ ਭਾਈ ਬਹਿਲੋ ਜੀ ਨੇ ਪਰਨੇ ਦੀਆਂ ਚਾਰੇ ਕੰਨੀਆਂ ਫੜ ਕੇ ਇਕੱਠਾ ਕੀਤਾ ਤਾਂ ਇੱਕ ਕੰਨੀ ਉਹਨਾਂ ਦੇ ਹੱਥੋਂ ਛੁੱਟ ਗਈ ਤੇ ਤਿੰਨ ਕੰਨੀਆਂ ਇਹ ਸਿੱਖ ਦੇ ਹੱਥ ਵਿੱਚ ਰਹਿ ਗਈਆਂ। ਉਸ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਹਿੰਦੇ ਬਚਨ ਕੀਤੇ ਕਿ ਭਾਈ ਬਹਿਲੋ ਜੀ, ਇਹ ਤਿੰਨ ਲੋਕਾਂ ਦੀਆਂ ਪ੍ਰੇਤਾਂ ਤੁਹਾਡੇ ਵੱਸ ਦੇ ਵਿੱਚ ਰਹਿਣਗੀਆਂ, ਤੁਸੀਂ ਜਿਵੇਂ ਮਰਜ਼ੀ ਉਹਨਾਂ ਤੋਂ ਸੇਵਾ ਕਰੋ। ਸੋ ਸੰਗਤ ਜੀ, ਜਦੋਂ ਗੁਰੂ ਇਤਿਹਾਸ ਦੀ ਇਹ ਬਹੁਤ ਪਿਆਰੀ ਸਾਖੀ ਮੇਰੇ ਸਾਹਮਣੇ ਆਈ ਤਾਂ ਮਨ ਕੀਤਾ ਕਿ ਆਪ ਜੀ ਦੇ ਨਾਲ ਇਹ ਸਾਖੀ ਸ਼ੇਅਰ ਕੀਤੀ ਜਾਵੇ, ਕਿਉਂਕਿ ਇਹ ਸਾਖੀ ਦੇ ਵਿੱਚੋਂ ਸਾਨੂੰ ਆਪਣੇ guru ਦੀ ਖੁਸ਼ੀ, guru ਦੀ ਬਰਕਤ ਹਾਸਲ ਕਰਨ ਦਾ ਢੰਗ ਤਰੀਕਾ ਮਿਲਦਾ ਹੈ। ਭਾਵ ਕਿ ਇਹ ਸਾਖੀ ਦੀ ਸਿੱਖਿਆ ਸਾਨੂੰ ਇਹੋ ਸਿਖਾਉਂਦੀ ਹੈ ਕਿ ਜੋ ਮਨੁੱਖ, ਜੋ ਸਿੱਖ guru ਦਾ ਹੁਕਮ ਮੰਨਦਾ ਹੈ, ਆਪਣੇ guru ਤੇ ਭਰੋਸਾ ਰੱਖਦਾ ਹੈ, ਆਪਣੇ guru ਤੇ ਸ਼ਰਧਾ ਰੱਖਦਾ ਹੈ, ਉਹ ਸਭ ਕੁਝ ਪ੍ਰਾਪਤ ਕਰ ਲੈਂਦਾ ਹੈ। ਉਹ ਹਰ ਥਾਂ ਤੇ ਹੀ ਹਮੇਸ਼ਾ ਅੱਗੇ ਰਹਿੰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਉਹਨੂੰ ਕਦੇ ਪਿੱਛੇ ਰਹਿਣ ਹੀ ਨਹੀਂ ਦਿੰਦੇ, ਪਿੱਛੇ ਲੱਗਿਆ ਉਹਨਾਂ ਨੂੰ ਚੁੱਕ ਕੇ ਅੱਗੇ ਲੈ ਜਾਂਦੇ ਨੇ। ਸੋ ਸੰਗਤ ਜੀ, ਜੇਕਰ ਪਾਠ ਕਰਦੇ ਹੋ, ਸੇਵਾ ਕਰਦੇ ਹੋ, ਗੁਰੂ ਘਰੇ ਜਾਂਦੇ ਹੋ, ਤਾਂ ਸਭ ਤੋਂ ਜ਼ਰੂਰੀ ਹੈ ਸਾਡਾ ਆਪਣੇ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ। ਤੇ ਸਾਨੂੰ ਆਪਦੇ ਮਨ ਦੇ ਭਰੋਸੇ ਦਾ ਪਤਾ ਉਦੋਂ ਹੀ ਲੱਗਣਾ ਹੈ ਜਦੋਂ ਸਾਡੇ ਮਨ ਦੇ ਵਿੱਚੋਂ ਬਾਕੀ ਸੱਜੇ ਖੱਬੇ ਦੇ ਡਰ, ਭੈ ਜਾਂ ਆਸ ਨਿਕਲ ਜਾਵੇਗੀ। ਭਾਵ ਕਿ ਜੋ ਵੀ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਇੱਧਰ ਉੱਧਰ ਦੀ ਆਸ ਰਹਿੰਦੀ ਹੈ। ਆਪਾਂ ਸਭ ਦੀ ਗੱਲ ਨਹੀਂ ਕਰ ਰਹੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਆਰ ਦੇ ਵਿੱਚ ਰੰਗੀਆਂ ਰੱਬ ਰਤੜੀਆਂ ਰੂਹਾਂ ਵੀ ਬਹੁਤ ਨੇ, ਭਰੋਸੇ ਵਾਲੇ ਸਿੱਖ ਵੀ ਬਹੁਤ ਨੇ, ਪਰ ਕੁਝ ਸਿੱਖ ਅਜੇ ਵੀ ਅਜਿਹੇ ਆ ਜਿਹੜੇ ਗੁਰੂ ਘਰੇ ਵੀ ਜਾਂਦੇ ਆ, ਕਹਿਣ ਨੂੰ ਇਹ ਵੀ ਕਹਿੰਦੇ ਆ ਕਿ ਅਸੀਂ guru ਵਾਲੇ ਆ, ਪਰ ਅਜੇ ਤੱਕ guru ਦੇ ਉੱਤੇ ਭਰੋਸਾ ਪੂਰਾ ਨਹੀਂ ਬਣਿਆ।
ਹੋਰ ਵੀ ਬਹੁਤ ਥਾਵਾਂ ਤੇ ਮੱਥੇ ਟੇਕਦੇ ਆ, ਹੋਰ ਥਾਵਾਂ ਤੇ ਆਸਾਂ ਉਮੀਦਾਂ ਰੱਖਦੇ ਨੇ, ਪਰ ਸੰਗਤ ਜੀ, ਸਾਨੂੰ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਤਾਂ ਮਿਲਣੀ ਆ ਜੇ ਸਾਡਾ ਭਰੋਸਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਪੂਰਾ ਹੋਵੇਗਾ। ਫਿਰ ਆਓ ਇਸ ਵੈਸਾਖੀ ਤੇ ਆਪਣੇ ਆਪ ਦੇ ਨਾਲ ਇਹ ਪੱਕਾ ਵਾਅਦਾ ਕਰੀਏ ਕਿ guru ਦਾ ਦਰ ਛੱਡ ਕੇ ਹੋਰ ਕਿਤੇ ਸਿਰ ਨਹੀਂ ਝੁਕਾਉਣਾ, ਹੋਰ ਕਿਸੇ ਤੋਂ ਨਹੀਂ ਮੰਗਣਾ। ਜੋ ਮੰਗਣਾ ਹੈ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਮੰਗਣਾ ਹੈ। ਤੇ ਦੇਖਣਾ, ਜਦੋਂ ਇਸ ਭਰੋਸੇ ਦੇ ਨਾਲ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਜਾਵਾਂਗੇ ਜਾਂ ਉਹਨਾਂ ਤੋਂ ਕੁਝ ਮੰਗਾਂਗੇ, ਤਾਂ ਇਹ ਹੋ ਹੀ ਨਹੀਂ ਸਕਦਾ ਵੀ ਸਤਿਗੁਰ ਸੱਚੇ ਪਾਤਸ਼ਾਹ ਦੇਣ ਨਾ, ਬਲਕਿ ਇੰਨਾ ਦੇਣਗੇ ਜੋ ਸਾਡੀ ਆਸ ਉਮੀਦ ਤੋਂ ਕਿਤੇ ਕਈ ਗੁਣਾ ਜ਼ਿਆਦਾ ਹੋਵੇ। ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਜੀ ਤੇ, ਕਲਗੀਧਰ ਪਾਤਸ਼ਾਹ ਜੀ ਤੇ ਭਰੋਸਾ ਕਰਕੇ ਤਾਂ ਦੇਖੋ, ਭਰੋਸੇ ਵਾਲਿਆਂ ਦੇ ਹੀ ਬੇੜੇ ਪਾਰ ਹੁੰਦੇ ਨੇ। ਸੋ ਮੁੱਕਦੀ ਗੱਲ ਇਹ ਆ ਵੀ ਸਾਡੇ ਮਨ ਦੇ ਭਰੋਸੇ, ਸ਼ਰਧਾ ਤੇ ਪ੍ਰੇਮ ਤੋਂ ਬਿਨਾਂ ਸਾਡਾ ਕੀਤਾ ਹੋਇਆ ਕੋਈ ਵੀ ਕੰਮ guru ਚਰਨਾਂ ਦੇ ਵਿੱਚ ਪ੍ਰਵਾਨ ਨਹੀਂ ਹੋਣਾ। ਸਭ ਤੋਂ ਪਹਿਲਾਂ ਜ਼ਰੂਰੀ ਆ ਭਰੋਸਾ, ਪ੍ਰੇਮ, ਪਿਆਰ, ਸ਼ਰਧਾ। ਵੈਸਾਖੀ ਵਾਲਾ ਦਿਨ, ਵਿਸਾਖ ਦੀ ਸੰਗਰਾਂਦ ਦਾ ਪਹਿਲਾ ਦਿਨ, ਇਹ ਸਾਡੇ ਲਈ ਬਹੁਤ ਵੱਡਾ ਦਿਨ ਆ, ਵੱਡਾ ਦਿਹਾੜਾ ਏ। ਤਾਂ ਇਸ ਦਿਨ ਮੰਗ ਵੀ ਆਪਣੇ guru ਤੋਂ ਵੱਡੀ ਹੀ ਮੰਗਣੀ ਆ, ਆਪਣੇ guru ਤੋਂ guru ਨੂੰ ਮੰਗਣਾ ਹੈ, guru ਦੇ ਪ੍ਰਤੀ ਪ੍ਰੇਮ, ਪਿਆਰ, ਭਰੋਸਾ ਮੰਗਣਾ ਹੈ। ਤਾਂ ਦੇਖਣਾ ਫਿਰ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਣੀ, ਕਿਉਂਕਿ ਜਿਹਨੂੰ guru ਮਿਲ ਗਿਆ, guru ਦੇ ਪ੍ਰਤੀ ਭਰੋਸਾ ਮਿਲ ਗਿਆ, ਉਹਨੂੰ ਹੋਰ ਕੀ ਚਾਹੀਦਾ ਹੈ। ਸੋ ਇਸ ਵੈਸਾਖੀ ਦੇ ਤਿਉਹਾਰ ਤੇ ਆਪਣੇ guru ਦਾ ਬਣਨਾ ਹੈ, guru ਵਾਲੇ ਬਣਨਾ ਹੈ। guru ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਸਤਿਗੁਰ ਸੱਚੇ ਪਾਤਸ਼ਾਹ, ਚੰਗਾ ਹਾਂ ਮਾੜਾ ਹਾਂ ਤੇਰਾ ਹਾਂ, ਮੈਂ ਤੇਰੇ ਦੀ ਤੈਨੂੰ ਲਾਜ। ਸਤਿਗੁਰ ਸੱਚੇ ਪਾਤਸ਼ਾਹ ਆਪਦੇ ਚਰਨੀਂ ਲਾਓ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਕਿਉਂਕਿ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਇਹ ਭਰੋਸੇ ਦੀ ਬਹੁਤ ਲੋੜ ਆ, ਕਿਉਂਕਿ ਸੰਗਤ ਜੀ, ਮਨ ਨੂੰ ਭਟਕਾਉਣ ਵਾਲਾ, ਮਨ ਨੂੰ ਤੋੜਨ ਵਾਲਾ ਗਿਆਨ ਤਾਂ ਸਾਨੂੰ ਬਹੁਤ ਕਿਤੋਂ ਮਿਲ ਜਾਂਦਾ ਹੈ, ਪਰ ਇਹ ਮਨ ਨੂੰ guru ਚਰਨਾਂ ਦੇ ਨਾਲ ਜੋੜਨ ਵਾਲਾ ਗਿਆਨ, ਮਨ ਨੂੰ guru ਚਰਨਾਂ ਦੇ ਨਾਲ ਜੋੜਨ ਵਾਲੀ ਕੋਈ ਵੀ ਗੱਲ ਹੋਵੇ, ਉਹਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿਗੁਰ ਸੱਚੇ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰਨਗੇ। ਸੋ ਸੰਗਤ ਜੀ, ਜੇਕਰ guru ਇਤਿਹਾਸ ਦੀ ਇਹ ਸਾਖੀ ਸੁਣਾਉਂਦਿਆਂ ਤੋਂ ਕਿਸੇ ਵੀ ਪ੍ਰਕਾਰ ਦੀ ਕੋਈ ਭੁੱਲ ਹੋ ਗਈ ਹੋਵੇ, ਕੋਈ ਗਲਤੀ ਰਹਿ ਗਈ ਹੋਵੇ, ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਤਾਂ ਸੰਗਤ ਜੀ ਤੁਸੀਂ ਬਖਸ਼ਣਹਾਰ ਹੋ, ਬਖਸ਼ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਦੱਸਿਓ, ਤਾਂ ਜੋ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਹੋਰ ਸੁਧਾਰ ਕਰ ਸਕੀਏ।